ਉਹ ਦਾਦੇ ਨੇ ਖੜਾ ਲਿਆ ਪੋਤਾ ਬਾਹੋਂ ਫੜ ਕੇ। ਉਹ ਗੱਲ ਸੁਣ ਮੇਰੀ ਪੁੱਤਾ ਕੰਨ ਕਰਕੇ। ਉਹ ਦਾਦੇ ਨੇ ਖੜਾ ਲਿਆ ਪੋਤਾ ਬਾਹੋਂ ਫੜ ਕੇ। ਉਹ ਗੱਲ ਸੁਣ ਮੇਰੀ ਪੁੱਤਾ ਕੰਨ ਕਰਕੇ। ਖੋਲ ਕੇ ਸੁਣਾਵਾਂ ਜ਼ਿੰਦਗੀ ਦੇ ਵਰਕੇ, ਤੇ ਕਿਹੜੇ ਕਿਹੜੇ ਹੁੰਦੇ ਸੀਗੇ ਸਾਡੇ ਖਰਚੇ। ਦਾਰੂ ਪੀਣ ਵਾਲਾ ਕੋਈ ਕੋਈ ਬੰਦਾ ਹੁੰਦਾ ਸੀ। ਬਾਪੂ ਕਹਿੰਦਾ, ਉਹ ਸਾਡੇ ਵਾਲਾ ਵੇਲਾ ਪੁੱਤ ਚੰਗਾ ਹੁੰਦਾ ਸੀ। ਕੋਈ ਕੋਈ ਘਰ ਉਦੋਂ ਪੱਕੇ ਹੁੰਦੇ ਸੀ ਤੇ ਬਹੁਤੇ ਘਰ ਪਿੰਡਾਂ ਵਿੱਚ ਕੱਚੇ ਹੁੰਦੇ ਸੀ। ਚਾਰ ਪੰਜ ਭਾਈ ਰਹਿੰਦੇ ਇਕੱਠੇ ਹੁੰਦੇ ਸੀ ਤੇ ਇਕੱਠਿਆਂ 'ਚ ਰਹਿਣ ਵਾਲੇ ਸੱਚੇ ਹੁੰਦੇ ਸੀ। ਵਾਣ ਦੀ ਕੋਈ ਪੀੜ੍ਹੀ, ਵਾਣ ਦੀ ਕੋਈ ਪੀੜ੍ਹੀ ਜਾਂ ਫੇਰ ਮੰਜਾ ਹੁੰਦਾ ਸੀ। ਉਹ ਸਾਡੇ ਵਾਲਾ ਵੇਲਾ ਪੁੱਤ ਚੰਗਾ ਹੁੰਦਾ ਸੀ। ਉਹ ਪਿੰਡ ਵਿੱਚ ਕਿਹਦੇ ਕੋਲੇ ਕਾਰ ਹੁੰਦੀ ਸੀ ਤੇ ਰੱਬ ਜਾਣੇ ਕਿਹਦੀ ਸਰਕਾਰ ਹੁੰਦੀ ਸੀ। ਤੁਹਾਡੇ ਵੇਲੇ ਦੀਆਂ ਗੱਲਾਂ ਬਾਪੂ ਜੀ। ਉਹ ਪਿੰਡ ਵਿੱਚ ਕਿਹਦੇ ਕੋਲੇ ਕਾਰ ਹੁੰਦੀ ਸੀ ਤੇ ਰੱਬ ਜਾਣੇ ਕਿਹਦੀ ਸਰਕਾਰ ਹੁੰਦੀ ਸੀ। ਹੇਰਾ ਫੇਰੀ ਵਾਲਾ, ਹੇਰਾ ਫੇਰੀ ਵਾਲਾ ਨਾ ਕੋਈ ਧੰਦਾ ਹੁੰਦਾ ਸੀ। ਉਹ ਸਾਡੇ ਵਾਲਾ ਵੇਲਾ ਪੁੱਤ ਚੰਗਾ ਹੁੰਦਾ ਸੀ। ਤਾੜੀ ਮਾਰੋ ਨਾਲ ਨਾਲ ਛੋਟੀ ਛੋਟੀ, ਜੇ ਗੱਲਾਂ ਚੰਗੀਆਂ ਲੱਗਣ ਤਾਂ। ਉਹ ਮਿਰਚਾਂ ਦੀ ਚਟਨੀ ਜੋ ਲਾਲ ਹੁੰਦੀ ਸੀ, ਮਿਰਚਾਂ ਦੀ ਚਟਨੀ ਜੋ ਲਾਲ ਹੁੰਦੀ ਸੀ ਤੇ ਕੁੱਜੇ ਵਿੱਚ ਛੋਲਿਆਂ ਦੀ ਦਾਲ ਹੁੰਦੀ ਸੀ। ਮੈਂ ਇੱਕ ਵਾਰੀ ਘਰੇ ਗਿਆ, ਮਾਤਾ ਨੂੰ ਪੁੱਛਿਆ ਕੀ ਬਣਾਇਆ? ਕਹਿੰਦੀ ਪੁੱਤ ਉਹੀ ਸਾਗ ਹੀ ਆ। ਮੈਂ ਕਿਹਾ ਪੰਜ ਸੱਤ ਦਿਨ ਹੋ ਗਏ ਸਾਗ ਖਵਾਉਂਦੇ ਆ, ਉਦੋਂ ਛੱਡਣਾ ਜਦੋਂ ਧੁੰਨੀ ਹਰੀ ਹੋ ਗਈ। ਤੇ ਬਾਪੂ ਨੇ ਆਵਾਜ਼ ਮਾਰੀ, ਕਹਿੰਦਾ ਸਾਡੇ ਵਾਰੀ ਆ ਨਖਰੇ ਨਹੀਂ ਸੀ ਹੁੰਦੇ। ਬਾਹਰੋਂ ਖੇਡਦੇ ਖੇਡਦੇ ਆਉਣਾ, ਛਾਪਾ ਚੱਕਣਾ, ਜੇ ਚਟਨੀ ਨਾਲ ਪਈ ਚਟਨੀ ਨਾਲ ਖਾ ਲੈਣੀ, ਜੇ ਦਾਲ ਨਾਲ ਪਈ ਦਾਲ ਨਾਲ ਖਾ ਲੈਣੀ, ਤੇ ਨਹੀਂ ਤਾਂ ਉਦਾਂ ਭੂਕਣਾ ਜਾਂ ਬਣਾਉਣਾ ਤੇ ਏਦਾਂ ਲੈ ਕੇ ਬਾਹਰ ਨੂੰ। ਛੋਟੇ ਵਰਗੇ ਖੇਖਣ ਨਹੀਂ ਸੀ ਹੁੰਦੇ। ਕਹਿੰਦਾ ਉਹ ਮਿਰਚਾਂ ਦੀ ਚਟਨੀ। ਹਾਏ, thank you, ਜਿਉਂਦੇ ਵਸਦੇ ਰਹੋ, ਬਹੁਤ ਪਿਆਰ। ਉਹ ਮਿਰਚਾਂ ਦੀ ਚਟਨੀ ਜੋ ਲਾਲ ਹੁੰਦੀ ਸੀ ਤੇ ਕੁੱਜੇ ਵਿੱਚ ਛੋਲਿਆਂ ਦੀ ਦਾਲ ਹੁੰਦੀ ਸੀ। ਨਾ ਸੀ ਉਦੋਂ ਕੌਫੀ, ਨਾ ਸੀ ਉਦੋਂ ਕੌਫੀ ਗੋਲ ਸਾਹਿਬ, ਤੇ ਨਾ ਹੀ ਠੰਡਾ ਹੁੰਦਾ ਸੀ। ਉਹ ਸਾਡੇ ਵਾਲਾ ਵੇਲਾ ਪੁੱਤ ਚੰਗਾ ਹੁੰਦਾ ਸੀ।
ਚੀਜੀ ਲੈਣੀ, ਡੈਡੀ ਨੇ ਭੇਜਿਆ, ਜਿਉਂਦਾ ਵਾਸਤੇ। ਉਹ ਸਮਾਂ ਬਦਲਿਆ, ਸਮੇਂ ਦੇ ਤੌਰ ਬਦਲੇ। ਗੱਲ ਗੌਰ ਨਾਲ ਸੁਣਿਓ। ਸਮਾਂ ਬਦਲਿਆ, ਸਮੇਂ ਦੇ ਤੌਰ ਬਦਲੇ, ਹੁਣ ਖੇਤਾਂ 'ਚ ਹਲ ਪੰਜਾਲੀ ਨਹੀਂ ਲੱਭਣੀ। ਸਮਾਂ ਬਦਲਿਆ, ਸਮੇਂ ਦੇ ਤੌਰ ਬਦਲੇ, ਹੁਣ ਖੇਤਾਂ 'ਚ ਹਲ ਪੰਜਾਲੀ ਨਹੀਂ ਲੱਭਣੀ। ਯੁੱਗ ਮਸ਼ੀਨਰੀ ਦਾ ਐਸਾ ਆ ਗਿਆ ਏ, ਕਦੇ ਤੂੜੀ ਨਹੀਂ ਲੱਭਣੀ, ਪਰਾਲੀ ਨਹੀਂ ਲੱਭਣੀ। ਤੇ ਛੰਨੇ ਕਹਿੰਦੇ ਬਜ਼ੁਰਗ ਕਹਿਣ ਨਹੀਂ ਦੱਸਦੇ, ਛੰਨੇ ਕਹਿੰਦੇ ਬਜ਼ੁਰਗ ਕਹਿਣ ਨਹੀਂ ਦੱਸਦੇ, ਥੋੜੇ ਸਮੇਂ ਨੂੰ ਸਟੀਲ ਦੀ ਥਾਲੀ ਨਹੀਂ ਲੱਭਣੀ। ਤੇ ਨਹੀਂ ਲੱਭਣੀ ਜਵਾਕਾਂ ਨੂੰ ਮਾਸੀ ਉਹਦੀ, ਉਹਦੇ ਭਾਪੇ ਨੂੰ ਉਹਦੀ ਸਾਲੀ ਨਹੀਂ ਲੱਭਣੀ। ਕਿਉਂਕਿ ਦੂਜੀ ਜੰਮਣ ਨਹੀਂ ਦੇਣੀ, ਸਾਲੀ ਕਿੱਥੋਂ ਲੱਭਣੀ ਤੇ ਮਾਸੀ ਕਿੱਥੋਂ ਲੱਭਣੀ। ਤੁਸੀਂ ਇੰਜੋਏ ਕਰੋਗੇ, ਬਹੁਤ ਖੂਬਸੂਰਤ ਗੀਤ ਹੈ। ਉਹ ਦਿਨ ਨਹੀਂ ਆਉਣੇ ਮੁੜ ਕੇ, ਬਹਿੰਦਾ ਸੀ ਟੱਬਰ ਜੁੜ ਕੇ। ਉਹ ਦਿਨ ਨਹੀਂ ਆਉਣੇ ਮੁੜ ਕੇ, ਬਹਿੰਦਾ ਸੀ ਟੱਬਰ ਜੁੜ ਕੇ। ਤਨ ਤੇ ਮਨ ਸੰਗ ਦਿਲ ਦੋਵੇਂ, ਰਹਿੰਦੇ ਤੰਦਰੁਸਤ ਸੀ ਦੋਵੇਂ। ਤਨ ਤੇ ਮਨ ਤਨ ਤੇ ਮਨ ਸੰਗ ਦਿਲ ਦੋਵੇਂ, ਰਹਿੰਦੇ ਤੰਦਰੁਸਤ, ਤਨ ਤੇ ਮਨ। Thank you. ਸਾਡੇ ਅੰਕਲ ਜੀ ਵੱਲੋਂ ਬਹੁਤ ਸਾਰਾ ਪਿਆਰ। ਸੱਚੀਆਂ ਸੀ ਨੀਤਾਂ ਉਦੋਂ, ਸੱਚੀਆਂ ਸੀ ਨੀਤਾਂ, ਕੰਧਾਂ ਦਾ ਘਰ ਹੁੰਦਾ ਸੀ। ਕੁੰਡੇ ਦੀ ਚਟਨੀ ਸੀ ਤੇ ਕੁੰਡੇ ਦਾ ਡਰ ਹੁੰਦਾ ਸੀ।
ਕੁੰਡੇ ਦੀ ਚਟਣੀ ਸੀ ਤੇ ਕੁੰਡੇ ਦਾ ਡਰ ਹੁੰਦਾ ਸੀ। ਕੁੰਡੇ ਦੀ ਚਟਣੀ ਸੀ ਤੇ ਕੁੰਡੇ ਦਾ ਡਰ ਹੁੰਦਾ ਸੀ।
ਭਾਬੀ ਸੀ ਮਾਵਾਂ ਵਰਗੀ, ਵੀਰਾਂ ਤੋਂ ਵੱਧ ਸੀ ਭਾਰੀ। ਭਾਬੀ ਸੀ ਮਾਵਾਂ ਵਰਗੀ, ਬਾਪੂ ਤੋਂ ਵੱਧ ਸੀ ਭਾਰੀ। ਭਾਬੀ ਸੀ ਮਾਵਾਂ ਵਰਗੀ,
ਬਾਪੂ ਤੋਂ ਵੱਧ ਸੀ ਭਾਰੀ।
ਸਤਯੁਗ 'ਚ ਰਿਸ਼ਤਿਆਂ ਨੂੰ ਵੀ ਜਾਂਦੇ ਸੀ ਲੋਕ ਨਿਭਾਈ। ਸਤਯੁਗ 'ਚ
ਰਿਸ਼ਤਿਆਂ ਨੂੰ ਵੀ ਜਾਂਦੇ ਸਨ ਲੋਕ ਨਿਭਾਈ।
ਅੱਖੀਆਂ ਵਿੱਚ ਸ਼ਰਮ ਸੀ ਉਦੋਂ, ਜੁੱਸੇ ਪਰ ਕਰਮ ਸੀ ਉਦੋਂ। ਅੱਖੀਆਂ ਵਿੱਚ ਸ਼ਰਮ ਸੀ ਉਦੋਂ,
ਜੁੱਸੇ ਪਰ ਗਰਮ ਸੀ ਉਦੋਂ।
ਬਾਪੂ ਦੀਆਂ ਝਿੜਕਾਂ ਮੂਹਰੇ, ਬਾਪੂ ਦੀਆਂ ਝਿੜਕਾਂ ਹੌਕਾ ਨਾ ਭਰ ਹੁੰਦਾ ਸੀ। ਕੁੰਡੇ ਦੀ ਚਟਨੀ ਸੀ ਤੇ ਕੁੰਡੇ ਦਾ ਡਰ ਹੁੰਦਾ ਸੀ।
ਕੁੰਡੇ ਦੀ ਚਟਣੀ ਸੀ ਤੇ ਕੁੰਡੇ ਦਾ ਡਰ ਹੁੰਦਾ ਸੀ। ਕੁੰਡੇ ਦੀ ਚਟਣੀ ਸੀ ਤੇ ਕੁੰਡੇ ਦਾ ਡਰ ਹੁੰਦਾ ਸੀ।
ਚਿੱਠੀਆਂ ਨੂੰ ਮੈਸੇਜ ਖਾ ਗਏ, ਗੱਡਿਆਂ ਨੂੰ ਗੱਡੀਆਂ ਖਾ ਗਈਆਂ। ਚਿੱਠੀਆਂ ਨੂੰ ਮੈਸੇਜ ਖਾ ਗਏ, ਗੱਡਿਆਂ ਨੂੰ ਗੱਡੀਆਂ ਖਾ ਗਈਆਂ। ਨਿੱਕੇ ਨਿੱਕੇ ਚਾਵਾਂ ਨੂੰ ਫੀਲਿੰਗਾਂ ਵੱਡੀਆਂ ਖਾ ਗਈਆਂ। ਨਿੱਕੇ ਨਿੱਕੇ ਚਾਵਾਂ
ਨੂੰ ਫੀਲਿੰਗਾਂ ਵੱਡੀਆਂ ਖਾ ਗਈਆਂ।
ਮਰਲਿਆਂ ਵਿੱਚ ਕੋਠੀਆਂ ਪਾ ਕੇ ਆ ਗਏ ਆ ਤਾਲੇ ਲਾ ਕੇ। ਏਦਾਂ ਹੀ ਹੈ ਨਾ? ਮਰਲਿਆਂ ਵਿੱਚ ਕੋਠੀਆਂ ਪਾ ਕੇ ਆ ਗਏ ਆ ਤਾਲੇ ਲਾ ਕੇ। ਘਰ ਨਹੀਂ ਉਹ ਸੁਰਗ ਸੀ ਜੀਹਦਾ, ਘਰ ਨਹੀਂ ਉਹ ਸੁਰਗ ਸੀ ਜੀਹਦਾ, ਟੁੱਟਿਆ ਜਾਂ ਦਰ ਹੁੰਦਾ ਸੀ। ਕੂੰਡੇ ਦੀ ਚਟਨੀ ਸੀ ਤੇ
ਕੂੰਡੇ ਦਾ ਡਰ ਹੁੰਦਾ ਸੀ। ਕੂੰਡੇ ਦੀ ਚਟਣੀ ਸੀ ਤੇ ਕੂੰਡੇ ਦਾ ਡਰ ਹੁੰਦਾ ਸੀ। ਕੂੰਡੇ ਦੀ ਚਟਣੀ ਸੀ ਤੇ ਕੂੰਡੇ ਦਾ
ਡਰ ਹੁੰਦਾ ਸੀ। ਓ ਇੰਨਾ ਗੁੰਝਲਦਾਰ ਗੱਲ ਸਬਰ ਦੀ ਹੈ। ਕਹਿੰਦਾ ਚਿੱਠੀਆਂ ਨੂੰ ਮੈਸੇਜ ਖਾ ਗਏ ਤੇ ਗੱਡੀਆਂ ਨੂੰ ਗੱਡੀਆਂ ਖਾ ਗਈਆਂ। ਪਹਿਲਾਂ ਪੁਰਾਣਾ ਜ਼ਮਾਨਾ ਬਾਪੂ ਜੀ ਤੁਹਾਡੇ ਵਾਲਾ, ਕਹਿੰਦੇ ਇਧਰੋਂ ਚਿੱਠੀ ਲਿਖਣੀ ਤੇ ਪੋਸਟ ਕਰਨੀ ਤੇ ਦਸ ਕੁ ਦਿਨਾਂ ਨੂੰ, ਪੰਦਰਾਂ ਦਿਨਾਂ ਨੂੰ ਉਧਰ ਪਹੁੰਚਣੀ, ਤੇ ਫਿਰ ਉਹਨਾਂ ਉਧਰੋਂ ਲਿਖਣੀ ਤੇ ਪੰਦਰਾਂ ਨੂੰ ਫੇਰ ਪਹੁੰਚਣੀ, ਮਹੀਨਾ ਪਾਰ। ਤੇ ਇੱਥੇ ਕੋਈ ਕਰੇ ਹਾਂ ਮੈਸੇਜ ਤੇ ਅੱਗੋਂ ਦੋ ਕੁ ਮਿੰਟ ਸੀਨ ਕਰ ਲਵੇ ਤੇ ਨਾ ਜਵਾਬ ਦੇਵੇ ਤੇ ਬੰਦਾ ਫੋਨ ਕਰਕੇ ਗਾਲਾਂ ਕੱਢਣ ਲੱਗ ਜਾਂਦਾ, ਮੈਸੇਜ ਦਾ ਜਵਾਬ ਨਹੀਂ ਦੇਣ ਡਿਆ। ਸਬਰ ਮੁੱਕ ਗਏ ਬਾਬਾ ਜੀ। ਚਿੱਠੀਆਂ ਨੂੰ ਮੈਸੇਜ ਖਾ ਗਏ, ਗੱਡੀਆਂ ਨੂੰ ਗੱਡੀਆਂ ਖਾ ਗਈਆਂ। ਚਿੱਠੀਆਂ ਨੂੰ ਮੈਸੇਜ ਖਾ ਗਏ,
ਗੱਡੀਆਂ ਨੂੰ ਗੱਡੀਆਂ ਖਾ ਗਈਆਂ।
ਨਿੱਕੇ ਨਿੱਕੇ ਚਾਵਾਂ ਨੂੰ
ਫੀਲਿੰਗਾਂ ਵੱਡੀਆਂ ਖਾ ਗਈਆਂ।
ਨਿੱਕੇ ਨਿੱਕੇ ਚਾਵਾਂ
ਫੀਲਿੰਗਾਂ ਵੱਡੀਆਂ ਖਾ ਗਈਆਂ।
ਛੋਟੇ ਹੁੰਦਿਆਂ ਸਾਈਕਲ ਲਈਦਾ ਸੀ, ਛੇਵੀਂ ਕਲਾਸ 'ਚ ਲਈਦਾ ਸੀ, ਦਸਵੀਂ ਕਲਾਸ ਤੱਕ ਉਹਦਾ ਚਾਅ ਰਹਿੰਦਾ ਸੀ। ਮਿੱਟੀ ਨਹੀਂ ਸੀ ਪੈਣ ਦਿੰਦੇ ਹੁੰਦੇ ਟਾਇਰਾਂ ਨੂੰ ਵੀ। ਹੁਣ ਫੀਲਿੰਗਾਂ ਵੱਡੀਆਂ ਹੋ ਗਈਆਂ, ਉਹ ਚਾਅ ਮਰ ਗਏ, ਉਹ ਗੱਲਾਂ ਨਹੀਂ ਰਹੀਆਂ। ਨਿੱਕੇ ਨਿੱਕੇ ਚਾਵਾਂ ਨੂੰ ਫੀਲਿੰਗਾਂ ਵੱਡੀਆਂ ਖਾ ਗਈਆਂ। ਮਰਲਿਆਂ ਵਿੱਚ ਕੋਠੀਆਂ ਪਾ ਕੇ ਆ ਗਏ ਆ ਤਾਲੇ ਲਾ ਕੇ। ਮਰਲਿਆਂ
ਵਿੱਚ ਕੋਠੀਆਂ ਪਾ ਕੇ ਆ ਗਏ ਆ ਤਾਲੇ ਲਾ ਕੇ।
ਘਰ ਨਹੀਂ ਉਹ ਸੁਰਗ ਸੀ ਜੀਹਦਾ,
ਘਰ ਨਹੀਂ ਉਹ ਸੁਰਗ ਸੀ ਜੀਹਦਾ,
ਟੁੱਟਿਆ ਜਾਂ ਦਰ ਹੁੰਦਾ ਸੀ। ਕੁੰਡੇ ਦੀ ਚਟਨੀ ਸੀ ਤੇ ਕੁੰਡੇ ਦਾ
ਡਰ ਹੁੰਦਾ ਸੀ। ਕੁੰਡੇ ਦੀ ਚਟਣੀ ਸੀ ਤੇ ਕੁੰਡੇ ਦਾ ਡਰ ਹੁੰਦਾ ਸੀ, ਘੁੰਡੇ ਦੀ ਚਟਣੀ ਸੀ ਤੇ ਘੁੰਡੇ ਦਾ ਡਰ ਹੁੰਦਾ ਸੀ। ਓ
ਹੋਏ ਹੋਏ ਹੋਏ। ਨਵਿਆਂ ਦਾ ਯੁੱਗ ਸੰਤਾਲੀ, ਹੁਣ ਨਾ ਉਹ ਰਹੇ ਜ਼ਮਾਨੇ। ਨਵਿਆਂ ਦਾ ਯੁੱਗ ਸੰਤਾਲੀ, ਹੁਣ ਨਾ ਉਹ ਰਹੇ ਜ਼ਮਾਨੇ। ਗ੍ਰੈਂਡ ਪਾਪਿਆਂ ਨੇ ਖਾ ਲਏ ਸਾਡੇ ਸਭ ਦਾਦੇ ਨਾਨੇ। ਗ੍ਰੈਂਡ ਪਾਪਿਆਂ ਨੇ ਖਾ ਲਏ
ਸਾਡੇ ਸਭ ਦਾਦੇ ਨਾਨੇ।
ਰਿਸ਼ਤੇ ਵੀ ਬਦਲ ਗਏ। ਹੁਣ ਦਾਦੇ ਨੂੰ ਕਈ ਦਾਦੂ ਕਹੀ ਜਾਂਦੇ ਆ, ਕਈ ਪਾ ਕਹੀ ਜਾਂਦੇ, ਕਈ ਗ੍ਰੈਂਡ ਪਾ ਕਹੀ ਜਾਂਦੇ। ਪਹਿਲਾਂ ਹੁੰਦਾ ਸੀ ਭੂਆ, ਕਹਿਣਾ ਮੁੰਡੇ ਦੀ ਭੂਆ ਆਈ ਆ, ਆਹ ਗੱਚ ਭਰ ਜਾਂਦਾ ਸੀ ਮੁੰਡੇ ਦੀ ਭੂਆ ਆਈ ਆ, ਤੇ ਆਉਣ ਵਾਲੀ ਨੂੰ ਵੀ ਚਾਅ ਚੜਦਾ ਸੀ। ਸ਼ਾਰਪਨੈਸ ਦਿਓ ਥੋੜੀ। ਤੇ ਹੁਣ ਭੂਆ ਨੂੰ ਭੂਈ ਕਰਤਾ। ਬਹੁਤਿਆਂ ਨੇ ਤਾਂ ਰੀਝ ਹੀ ਲਾਤੀ ਉਹਨਾਂ ਨੇ, ਭੂਈ ਕਰਤਾ, ਕਹਿੰਦੇ ਭੂਈ ਆਈ ਆ। ਜਿਹੜੀ ਆਈ ਹੁੰਦੀ ਉਹਨੂੰ ਵੀ ਨਹੀਂ ਚਾਅ ਆਉਂਦਾ, ਮੈਂ ਆਈ। ਕਹਿਣਾ ਮੁੰਡੇ ਦਾ ਫੁੱਫੜ ਆਇਆ। ਅੱਧੇ ਪਿੰਡ ਦੇ ਕੁੱਕੜਾਂ ਨੂੰ ਫਿਕਰ ਪੈ ਜਾਂਦਾ ਸੀ ਵੀ ਫਲਾਣਿਆਂ ਦਾ ਫੁੱਫੜ ਆਇਆ, ਅੱਜ ਮੇਰੀ ਸ਼ਾਮਤ ਆ। ਉਹਨੂੰ ਵੀ ਫੁੱਫੂ ਕਰਦਾ, ਉਹਦਾ ਉਹਨੂੰ ਨਹੀਂ ਜੀ ਕਰਦਾ। ਕਿੰਨੇ ਸੋਹਣੇ ਲਫ਼ਜ਼ ਨੇ, ਭੂਆ, ਮਾਸੀ, ਮਾਸੀ ਨੂੰ ਮੌਸੀ ਕਰਤਾ, ਬਥੇਰਾ ਕੁਛ ਹੀ ਕਰਤਾ ਅੱਜ ਕੱਲ੍ਹ ਦੇ ਨਿਆਣਿਆਂ ਨੇ ਤਾਂ। ਨਵਿਆਂ ਦਾ ਯੁੱਗ ਸੰਤਾਲੀ, ਹੁਣ ਨਾ ਉਹ ਰਹੇ ਜ਼ਮਾਨੇ। ਨਵਿਆਂ ਦਾ ਯੁੱਗ ਸੰਤਾਲੀ, ਹੁਣ ਨਾ ਉਹ ਰਹੇ ਜ਼ਮਾਨੇ। ਗ੍ਰੈਂਡ ਪਾਪਿਆਂ ਨੇ ਖਾ ਲਏ ਸਾਡੇ ਸਭ ਦਾਦੇ ਨਾਨੇ। ਗ੍ਰੈਂਡ ਪਾਪਿਆਂ
ਨੇ ਖਾ ਲਏ ਸਾਡੇ ਸਭ ਦਾਦੇ ਨਾਨੇ।
ਪੈਸੇ ਦੇ ਰਾਗ ਨੇ, ਪੈਸੇ ਦੇ ਰਾਗ ਨੇ ਹੁਣ ਤਾਂ, ਜੰਮਦੇ ਉਸਤਾਦ ਨੇ ਹੁਣ ਤਾਂ। ਪੈਸੇ ਦੇ ਰਾਗ ਨੇ ਹੁਣ ਤਾਂ,
ਉਸਤਾਦ ਨੇ ਹੁਣ ਤਾਂ,
ਪੈਸੇ ਦੇ ਰਾਗ ਨੇ ਹੁਣ ਤਾਂ, ਜੰਮਦੇ
ਉਸਤਾਦ ਨੇ ਹੁਣ ਤਾਂ।
ਗੁਰੂਆਂ ਦਾ ਯੁੱਗ ਹੁੰਦਾ ਸੀ, ਗੁਰੂਆਂ ਦਾ ਮੈਡਮ ਨਾ ਸਰ ਹੁੰਦਾ ਸੀ।
ਯੁੱਗ ਹੁੰਦਾ ਸੀ,
ਕੁੰਡੇ ਦੀ ਚਟਨੀ ਸੀ ਤੇ ਕੁੰਡੇ ਦਾ
ਡਰ ਹੁੰਦਾ ਸੀ, ਕੁੰਡੇ ਦੀ ਚਟਣੀ ਸੀ ਤੇ ਕੁੰਡੇ ਦਾ ਡਰ ਹੁੰਦਾ ਸੀ, ਕੁੰਡੇ ਦੀ ਕੁੰਡੇ ਦਾ ਡਰ
ਚਟਨੀ ਸੀ ਤੇ ਹੁੰਦਾ ਸੀ। ਓ ਓਏ ਹੋਏ ਹੋਏ।
ਮੋੜੀ ਕੇ ਮੋੜੀ ਕੇ। ਗੱਲ ਚੰਗੀ ਲੱਗੀ ਤੇ ਤਾੜੀ ਮਾਰ ਕੇ ਦੱਸੋ ਜੀ ਜ਼ਰੂਰ। ਬਹੁਤ ਮਿਹਰਬਾਨੀ, ਸ਼ੁਕਰੀਆ। ਸੋ ਇਦਾਂ ਹੀ ਮਾਹੌਲ ਬਣਿਆ ਰਵੇ, ਇਦਾਂ ਹੀ ਤੁਸੀਂ ਖੁਸ਼ ਹੁੰਦੇ ਰਹੋ ਤੇ ਅਸੀਂ ਵੀ ਨਾ ਜਾਈਏ, ਸਾਡਾ ਵੀ ਨਾ ਜੀ ਕਰੇ ਜਾਣ ਨੂੰ। ਬੀਤਿਆ ਬਚਪਨ ਹੋ ਗਏ ਵੱਡੇ, ਪੈ ਗਏ ਗਲ ਫਿਕਰਾਂ ਦੇ ਖੱਡੇ। ਉਹ ਮੌਜਾਂ ਭਰਿਆ ਵੇੜਾ ਫੇਰ ਤੇ ਆਉਂਦਾ ਕਾਤੋਂ ਨਹੀਂ। ਹਾਏ ਰੱਬਾ ਉਹ ਬਚਪਨ ਮੁੜ ਕੇ ਆਉਂਦਾ ਕਾਤੋਂ ਨਹੀਂ। ਸੋ ਛੱਲਾ ਤੁਹਾਡੀ ਨਜ਼ਰ ਕਰਦੇ ਆਂ। ਬਾਈ ਜੀ ਹੁਣੀ ਆਏ ਸੀ, ਕਹਿੰਦੇ ਕਿ ਜਿਹੜਾ ਸੱਜਣਾ ਵੇ ਸੱਜਣਾ ਤੁਸੀਂ ਕਿਹਾ ਸੀ ਨਾ, ਆ ਇਮੀਗ੍ਰੇਸ਼ਨ ਵਾਲੇ ਭਾਈ ਸਾਡੇ ਗੋਰੇ ਗੋਰੇ ਨਹੀਂ ਅੱਗੇ ਬੈਠੇ ਆ। ਸੋ ਇੱਕ ਵਾਰੀ ਫੇਰ ਸਾਰੀ ਕਮੇਟੀ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਦੇ ਕਰਕੇ ਤੁਹਾਡੀਆਂ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਸਾਰਿਆਂ ਨੂੰ ਬਹੁਤ ਪਿਆਰ। ਜਿੰਨੇ ਐਨ ਆਰ ਆਈ ਵੀਰ ਸਹਿਯੋਗ ਕਰਦੇ ਇਸ ਮੇਲੇ ਨੂੰ, ਉਹਨਾਂ ਨੂੰ ਬਾਹਰ ਬੈਠਿਆਂ ਨੂੰ ਬਹੁਤ ਪਿਆਰ, ਬਹੁਤ ਸਤਿਕਾਰ। ਹੋ ਸੱਜਣਾ ਵੇ ਸੱਜਣਾ, ਹੋ ਤੇਰੇ ਸ਼ਹਿਰ ਵਾਲੀ ਸਾਨੂੰ ਹਾਏ ਕਿੰਨੀ ਚੰਗੀ ਲੱਗਦੀ ਦੁਪਹਿਰ, ਹਾਏ ਕਿੰਨੀ ਚੰਗੀ ਲੱਗਦੀ ਦੁਪਹਿਰ। ਫੇਰ ਵੀ ਪਤਾ ਨਹੀਂ ਕਾਹਤੋਂ ਮੌਜ ਆਈ ਜਾਂਦਾ, ਭਾਵੇਂ ਸਾਡੇ ਅਸੜ ਗਏ ਨੇ ਪੈਰ, ਹਾਂ ਭਾਵੇਂ ਸਾਡੇ ਭੁੱਜ ਗਏ ਨੇ ਪੈਰ। ਹੋ ਸੱਜਣਾ ਵੇ ਸੱਜਣਾ ਵੇ ਸੱਜਣਾ।
ਉਹ ਤੇਰੇ ਸ਼ਹਿਰ ਕਾਦੀ ਆਈ ਮਿੱਤਰਾ ਵੇ ਮੇਰਿਆ, ਤੇਰੇ ਸ਼ਹਿਰ ਕਾਦੀ ਆਈ ਮਿੱਤਰਾ ਵੇ ਮੇਰਿਆ, ਭੁੱਲੀ ਸਭ ਸ਼ਿਕਵੇ ਤੇ ਵੈਰ, ਭੁੱਲੀ ਸਭ ਸ਼ਿਕਵੇ ਤੇ ਵੈਰ। ਉਹ ਚਿੱਤ ਕਰੇ ਕੱਕੇ ਕੱਕੇ ਰੇਤਿਆਂ ਨੂੰ ਚੁੰਮ ਲਵਾਂ, ਚਿੱਤ ਕਰੇ ਕੱਕੇ ਕੱਕੇ ਰੇਤਿਆਂ ਨੂੰ ਚੁੰਮ ਲਵਾਂ, ਲੱਭ ਕਿਤੋਂ ਸੱਜਣਾ ਦੀ ਪੈ, ਲੱਭ ਕਿਤੋਂ ਸੱਜਣਾ ਦੀ ਪੈ। ਉਹ ਸੱਜਣਾ ਵੇ ਸੱਜਣਾ, ਸੱਜਣਾ ਵੇ ਓ। ਤੇਰੇ ਸ਼ਹਿਰ ਵਿੱਚ ਅਸੀਂ ਮੰਗਦਿਆਂ ਬਰੋਬਰ, ਭਾਵੇਂ ਗੁੜ ਪਾ ਤੇ ਭਾਵੇਂ ਜ਼ਹਿਰ, ਭਾਵੇਂ ਗੁੜ ਪਾ ਤੇ ਭਾਵੇਂ ਜ਼ਹਿਰ। ਚਿੱਤ ਕਰੇ ਕੱਕੇ ਕੱਕੇ ਰੇਤਿਆਂ ਨੂੰ ਚੁੰਮ ਲਵਾਂ, ਚਿੱਤ ਕਰੇ ਕੱਕੇ ਕੱਕੇ ਰੇਤਿਆਂ ਨੂੰ ਚੁੰਮ ਲਵਾਂ, ਲੱਭ ਕਿਤੋਂ ਸੱਜਣਾ ਦੀ ਪੈ, ਲੱਭ ਕਿਤੋਂ ਸੱਜਣਾ ਦੀ ਪੈ। ਉਹ ਸੱਜਣਾ, ਉਹ ਸੱਜਣਾ, ਸੱਜਣਾ ਵੇ ਓ। ਮੋੜੀ ਕੇ ਮੋੜੀ ਕੇ ਦੋ ਕੁ ਮਿੰਟ ਕੁਛ ਕੁ ਨਾਵਾਂ ਦੀ ਹਾਜ਼ਰੀ ਵੀਰ ਵੱਲੋਂ।
ਪਹਿਲਾਂ ਤਾਂ ਖਿੱਚ ਕੇ ਤਾੜੀਆਂ ਮਾਰ।